ਮੇਰੇ ਚੈਨਲ ਨੂੰ ਤੇ ਮੇਰੀ ਵੀਡੀਓ ਨੂੰ ਜਿੰਨੇ ਵੀ ਵੇਖਣ ਵਾਲੇ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਕੋਈ ਮਰਦਾਂ ਦਾ ਗੁਪਤ ਰੋਗ ਬਾਰੇ ਨੁਸਖਾ ਨਹੀਂ ਦੱਸਣ ਲੱਗਾ। ਅੱਜ ਮੈਂ ਮੇਰੇ ਜਿਹੜੇ ਵੀਰਾਂ ਨੇ ਮੈਨੂੰ ਫੋਨ ਕਰਕੇ ਕਿਹਾ ਵਾ ਵੀ ਕੋਈ ਔਰਤਾਂ ਬਾਰੇ ਨੁਸਖਾ ਦੱਸੋ, ਬਾਂਝਪਨ ਬਾਰੇ, ਜਿਹੜੀਆਂ ਔਰਤਾਂ ਨੂੰ ਬਾਂਝਪਨ ਦੀ ਸ਼ਿਕਾਇਤ ਹੁੰਦੀ ਆ, ਜਿਨ੍ਹਾਂ ਦੇ ਬੱਚਾ ਕਨਸੀਵ ਨਹੀਂ ਹੁੰਦਾ, ਬੱਚਾ ਮਰ ਠਹਿਰਦਾ ਨਹੀਂਗਾ, ਉਹਨਾਂ ਦੇ ਕਹਿਣ ਤੇ, ਉਹਨਾਂ ਦੀ ਫਰਮਾਇਸ਼ ਤੇ ਅੱਜ ਮੈਂ ਨੁਸਖਾ ਦੱਸਣ ਲੱਗਾ ਵਾਂ। ਹਜ਼ਾਰਾਂ ਸਾਲ ਪੁਰਾਣਾ ਸੰਨਿਆਸੀਆਂ ਦਾ ਸਿੱਧ ਯੋਗ, ਇਹਨੂੰ ਵਰਤ ਕੇ ਮੇਰੀਆਂ ਭੈਣਾਂ ਫਾਇਦਾ ਉਠਾਉਣ। ਤੇ ਨੁਸਖਾ ਨੋਟ ਕਰ ਲਓ, ਲਿਆਉਣਾ ਕੀ ਆ ਤੇ ਬਣਾਉਣਾ ਕਿਸ ਤਰ੍ਹਾਂ ਵਾ। ਇੱਕ ਤੁਸੀਂ ਲੈ ਆਓ ਬਾਜ਼ਾਰ ਦੇ ਵਿੱਚੋਂ ਗਿੱਲਾ ਨਾਰੀਅਲ, ਜਿਹਦੇ ਉੱਤੇ ਵਾਲ ਹੁੰਦੇ ਆ। ਨਾਰੀਅਲ ਵੱਧ ਤੋਂ ਵੱਧ ਵੱਡਾ ਸਾਈਜ਼ ਲਿਆਉਣਾ ਵਾ ਤੇ ਉੱਥੇ ਚੈੱਕ ਕਰ ਲੈਣਾ ਵੀ ਉਹ 'ਚ ਪਾਣੀ ਜ਼ਿਆਦਾ ਹੋਵੇ ਤੇ ਤਾਜ਼ਾ ਹੋਵੇ, ਸੁੱਕਾ ਨਾ ਨਾਰੀਅਲ ਹੋਵੇ। ਘਰੇ ਉਹਨੂੰ ਲਿਆ ਕੇ ਉਹ ਤੋਂ ਵਾਲ ਲਾਹ ਲਓ ਤੇ ਮੁੜ ਕੇ ਇਸ ਤਰ੍ਹਾਂ ਦਾ ਖੋਪਾ ਕੱਢ ਲਓ। ਖੋਪਾ ਕੱਢ ਕੇ ਉੱਤੋਂ ਉਹਦੀ ਕਟਿੰਗ ਕਰ ਦਿਓ ਇੰਨੀ ਕੁ। ਕਟਿੰਗ ਕਰਕੇ ਇਹਦਾ ਜਿਹੜਾ ਪਾਣੀ ਆ ਪਾਸੇ ਕੱਢ ਲਓ, ਇਹਨੂੰ ਖਾਲੀ ਕਰ ਲਓ। ਖਾਲੀ ਕਰਕੇ ਇਹਨੂੰ ਕਰਨਾ ਕੀ ਆ ਤੁਸੀਂ, ਇਹਦੇ ਵਿੱਚ ਸੌ ਗ੍ਰਾਮ ਕਮਰ ਕਸ ਪਾ ਦੇਣੀ ਆ। ਸੌ ਗ੍ਰਾਮ ਇਹ ਕਮਰ ਕਸ ਪਾ ਕੇ ਇਹਨੂੰ ਭਰ ਕੇ ਜਿਹੜਾ ਪੀਸ ਉਹਦਾ ਕੱਟਿਆ ਉਹ ਵੀ ਇਹਦੇ ਉੱਤੇ ਰੱਖ ਦਿਓ। ਉਹ ਪੀਸ ਰੱਖ ਕੇ ਕਰਨਾ ਕਿ ਤੁਸੀਂ ਮੁੜ ਕੇ ਇਹਨੂੰ ਕਰਨਾ ਕੱਪੜ ਮਿੱਟੀ। ਕੱਪੜ ਮਿੱਟੀ ਕਿਸ ਤਰ੍ਹਾਂ ਕਰੀਦਾ, ਇਹਦੇ ਉੱਤੇ ਕੱਪੜਾ ਲਵੇਟ ਦੇਣਾ ਕੋਈ ਕਾਟਨ ਦਾ, ਇਸ ਤਰ੍ਹਾਂ ਕੱਪੜਾ ਇਹਦੇ ਤੇ ਲਵੇਟ ਕੇ ਤੇ ਇਹਦੇ ਉੱਤੇ ਤੁਸੀਂ ਮਿੱਟੀ ਦਾ ਲੇਪ ਕਰ ਦੇਣਾ ਵਾ। ਆਹ ਉਂਗਲ ਵੇਖ ਲਓ, ਉਂਗਲ ਜਿੰਨੀ ਮੋਟੀ ਮਿੱਟੀ ਦਾ ਲੇਪ ਕਰਨਾ ਇਹਦੇ ਤੇ। ਲੇਪ ਕਰਕੇ ਤੇ ਅੱਗ ਦੇ ਵਿੱਚ ਇਹਨੂੰ ਰੱਖ ਦੇਣਾ ਵਾ। ਅੱਗ ਦੇ ਵਿੱਚ ਇਹਨੂੰ ਓਨਾ ਚਿਰ ਰੱਖ ਦੇਣਾ ਵਾ ਜਿੰਨਾ ਚਿਰ ਇਹ ਮਿੱਟੀ ਉਤਲੀ ਲਾਲ ਸੂਹੀ ਨਾ ਹੋ ਜੇ। ਜਦੋਂ ਮਿੱਟੀ ਲਾਲ ਸੂਹੀ ਹੋ ਜੇ, ਇਹਨੂੰ ਕੱਢ ਕੇ ਰੱਖ ਲਓ। ਜਦੋਂ ਇਹ ਠੰਡਾ ਹੋ ਜੇ, ਉਤਲੀ ਮਿੱਟੀ ਲਾਹ ਦਿਓ। ਮਿੱਟੀ ਲਾਹ ਕੇ ਵਿਚਲਾ ਜਿਹੜਾ ਖੋਪਾ ਵਾ ਤੇ ਕਮਰ ਕਾਸਾ, ਉਹਨੂੰ ਚੰਗੀ ਤਰ੍ਹਾਂ ਕੱਪੜ ਛਾਣ ਕਰ ਲਓ, ਕੁੱਟ ਲਓ, ਮਤਲਬ ਕੁੱਟ ਕੇ ਉਹਦਾ ਬਰੀਕ ਚੂਰਨ ਕਰ ਲਓ। ਚੂਰਨ ਕਰਕੇ ਚਾਰ ਗ੍ਰਾਮ ਸਵੇਰੇ ਨਿਰਣੇ ਕਾਲਜੇ ਗਾਂ ਦੇ ਦੁੱਧ ਨਾਲ ਵਰਤਣਾ ਇਹਨੂੰ ਰੋਜ਼ ਡੇਲੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸ਼ੂਗਰ ਆ ਉਹ ਫਿੱਕੇ ਦੁੱਧ ਨਾਲ ਵਰਤਣ, ਤੇ ਜਿਨ੍ਹਾਂ ਨੂੰ ਸ਼ੂਗਰ ਨਹੀਂ ਗੀ ਉਹ ਮਿੱਠੇ ਦੁੱਧ ਨਾਲ ਵਰਤ ਲੈਣ। ਇਹਦੇ ਨਾਲ ਬਹੁਤ ਜ਼ਿਆਦਾ ਬੱਚੇਦਾਨੀ ਨੂੰ ਤਾਕਤ ਮਿਲ ਜਾਂਦੀ ਆ, ਬੱਚੇਦਾਨੀ ਦੇ ਜਿੰਨੇ ਨੁਕਸ ਦੂਰ ਹੋ ਜਾਂਦੇ ਆ ਤੇ ਬੱਚਾ ਠਹਿਰ ਜਾਂਦਾ ਵਾ। ਤੇ ਜਨਾਨੀ ਦੀ ਜਿਹੜੀ ਖੁਆਇਸ਼ ਹੁੰਦੀ ਆ, ਮਰਦ ਦੀ ਉਹਦੇ ਘਰ ਵਾਲੇ ਦੀ ਖੁਆਇਸ਼ ਹੁੰਦੀ, ਉਹਨਾਂ ਦੀ ਪੂਰੀ ਹੋ ਜਾਂਦੀ ਆ। ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਕਿਸੇ ਨੇ ਸਾਡੇ ਕੋਲੋਂ ਕਿਸੇ ਤਰ੍ਹਾਂ ਦੀ ਵੀ ਔਰਤ ਜਾਂ ਮਰਦ ਨੇ ਗੁਪਤ ਰੋਗ ਬਾਰੇ ਜਾਣਕਾਰੀ ਲੈਣੀ, ਸਾਨੂੰ ਫੋਨ ਤੇ ਸੰਪਰਕ ਕਰਨ। ਤੇ ਜੇ ਕਿਸੇ ਨੇ ਸਾਡੇ ਕੋਲ ਦਵਾਈ ਮੰਗਾਉਣੀ ਆ ਆਨਲਾਈਨ ਪੰਜਾਬ ਇੰਡੀਆ ਬਾਹਰ, ਤੇ ਸਾਡੇ ਕੋਲ ਉਹ ਵੀ ਮੰਗਾ ਸਕਦਾ, ਅਸੀਂ ਉੱਥੋਂ ਪਹੁੰਚਾ ਦਿੰਦੇ ਹਾਂ। ਬਾਕੀ ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ।